ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਜਦੋਂ ਵੀ ਕਿਤੇ ਨੂੰ ਜਾਂਦੇ ਹਾਂ, ਸਫ਼ਰ 'ਤੇ ਨਿਕਲਦੇ ਹਾਂ, ਤਾਂ ਅਕਸਰ ਰਸਤਿਆਂ ਦੇ ਵਿੱਚ ਕੁਝ ਅਜਿਹੇ ਬੋਰਡ ਦਿਖਾਈ ਦਿੰਦੇ ਨੇ ਜਿਨ੍ਹਾਂ 'ਤੇ ਲਿਖਿਆ ਹੁੰਦਾ ਦੁਰਘਟਨਾ ਨਾਲੋਂ ਦੇਰ ਭਲੀ, ਪਰ ਅਜਿਹੇ ਬੋਰਡਾਂ ਦੇ ਉੱਪਰ ਕੋਈ ਵੀ ਧਿਆਨ ਨਹੀਂ ਦਿੰਦਾ। ਪਰ ਜਦੋਂ ਸਾਡੇ ਆਲੇ ਦੁਆਲੇ ਕੁਝ ਅਜਿਹਾ ਘਟਦਾ ਤਾਂ ਹਰ ਕੋਈ ਇਹੀ ਇੱਕ ਦੂਜੇ ਨੂੰ ਸਲਾਹ ਦਿੰਦਾ ਹੈ ਕਿ ਹਮੇਸ਼ਾ ਹੀ ਡਰਾਈਵਿੰਗ ਧਿਆਨ ਦੇ ਨਾਲ ਅਤੇ ਹੌਲੀ ਕਰਨੀ ਚਾਹੀਦੀ ਹੈ। ਅਤੇ ਅੱਜ ਦੀ ਜੋ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਇਸ ਨੂੰ ਤੁਹਾਡੇ ਤੱਕ ਲੈ ਕੇ ਆਉਣ ਦਾ ਮਕਸਦ ਵੀ ਇਹੀ ਹੈ ਕਿ ਬੇਹੱਦ ਧਿਆਨ ਦੇ ਨਾਲ ਅਤੇ ਮੋਬਾਇਲ ਨੂੰ ਸਾਈਡ 'ਤੇ ਰੱਖ ਕੇ ਅਤੇ ਬਹੁਤ ਹੌਲੀ ਹੀ ਡਰਾਈਵਿੰਗ ਕਰਨੀ ਚਾਹੀਦੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਜੋ ਇੱਕ ਦੁਰਘਟਨਾ ਹੋਈ ਹੈ, ਇਸ ਨੇ ਇੱਕ ਨੌਜਵਾਨ ਦੀ ਜ਼ਿੰਦਗੀ ਹੀ ਖਤਮ ਕਰ ਦਿੱਤੀ ਹੈ। ਕਿਉਂਕਿ ਪਤਾ ਲੱਗਿਆ ਇਸ ਘਟਨਾ ਤੋਂ ਬਾਅਦ ਇਸ ਨੌਜਵਾਨ ਦਾ ਇੰਨੇ ਬੁਰੇ ਤਰੀਕੇ ਦੇ ਨਾਲ ਦੁਰਘਟਨਾ ਦੇ ਵਿੱਚ ਇਹ ਗਲਿਪਤ ਹੋਇਆ ਕਿ ਇਸ ਦੀ ਰੀੜ੍ਹ ਦੀ ਹੱਡੀ 'ਤੇ ਸੱਟ ਲੱਗ ਗਈ, ਜਿਸ ਦੇ ਕਰਕੇ ਇੱਕ ਤਰੀਕੇ ਨਾਲ ਇਹ ਪੈਰਾਲਾਈਜ਼ ਹੋ ਚੁੱਕਿਆ ਹੈ। ਅਤੇ ਦੋਸਤੋ, ਇੱਕ ਘਟਨਾ ਵੀ ਅਜਿਹੀ ਹੈ ਕਿ ਦੇਖਣ ਨੂੰ ਤਾਂ ਲੋਕ ਇਸ ਤਰ੍ਹਾਂ ਕਹਿ ਰਹੇ ਨੇ ਕਿ ਇੰਨੀ ਉੱਚੀ ਉੱਡਿਆ ਜਿਵੇਂ ਕਿਸੇ ਫਿਲਮ ਦਾ ਸੀਨ ਹੋਵੇ, ਪਰ ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ, ਜਿਨ੍ਹਾਂ ਪਰਿਵਾਰਾਂ 'ਤੇ ਇਸ ਦੁਰਘਟਨਾ ਦਾ ਅਸਰ ਪਿਆ ਹੈ, ਜਿਨ੍ਹਾਂ 'ਤੇ ਬੀਤੀ ਹੈ, ਉਹੀ ਜਾਣ ਸਕਦੇ ਨੇ ਕਿ ਇਸ ਦੁਰਘਟਨਾ ਨੇ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਜਨਜੀਵਨ ਹਿਲਾ ਕੇ ਰੱਖ ਦਿੱਤਾ ਹੈ। ਸੋ ਇਹ ਘਟਨਾ ਵੀ ਤੁਹਾਡੇ ਨਾਲ ਇਸੇ ਕਰਕੇ ਸ਼ੇਅਰ ਕਰਨ ਲੱਗੇ ਹਾਂ ਕਿ ਇਸ ਤੋਂ ਬਹੁਤ ਕੁਝ ਸਿੱਖਣ ਦੇ ਲਈ ਮਿਲੇਗਾ। ਸ਼ਾਇਦ ਇਸ ਦੇ ਨਾਲ ਜੇਕਰ ਕੋਈ ਇੱਕ ਜਣਾ ਵੀ ਡਰਾਈਵਿੰਗ ਧਿਆਨ ਦੇ ਨਾਲ ਅਤੇ ਹੌਲੀ ਅਤੇ ਸਭ ਕੁਝ ਆਲਾ ਦੁਆਲਾ ਦੇਖ ਕੇ ਕਰਦਾ ਤਾਂ ਸ਼ਾਇਦ ਉਸ ਦੇ ਇਸ ਧਿਆਨ ਰੱਖਣ ਦੇ ਨਾਲ ਕਿੰਨੀਆਂ ਹੋਰ ਜ਼ਿੰਦਗੀਆਂ ਬਚ ਜਾਣ। ਕਿਉਂਕਿ ਦੋਸਤੋ, ਜੋ ਨਾਨਕਸਰ ਵਾਲਿਆਂ ਦੀ ਗੱਡੀ ਦੇ ਨਾਲ ਪਤੀ ਪਤਨੀ ਅਤੇ ਪਤਨੀ ਦੇ ਪੇਟ ਦੇ ਵਿੱਚ ਪਲ ਰਹੇ ਇੱਕ ਬੱਚੇ ਦੀ ਮੌਤ ਹੋਈ ਹੈ, ਉਸ ਨੇ ਵੀ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਿਉਂਕਿ ਉਸ ਬੱਚੀ ਦੀ ਤਾਂ ਮੌਤ ਹੋਈ ਹੈ, ਉਸ ਕਹਿ ਸਕਦੇ ਹਾਂ ਪਰਿਵਾਰ ਦੀ ਤਾਂ ਮੌਤ ਹੋਈ ਹੈ, ਨਾਲ ਹੀ ਉਹਨਾਂ ਦੇ ਸਕੇ ਸੰਬੰਧੀਆਂ ਦੇ ਨਾਲ ਕੀ ਬੀਤੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਮਾਫ ਕਰਨਾ, ਉਸ ਜੋ ਲੇਡੀ ਹੈ ਉਸ ਦੀ ਕੁੱਖ ਦੇ ਵਿੱਚ ਪ ਪਲ ਰਹੇ ਬੱਚੇ ਦੀ ਤਾਂ ਮੌਤ ਹੋਈ ਹੈ, ਪਰ ਪਿੱਛੇ ਇੱਕ ਉਹ ਬੱਚੀ ਛੱਡ ਗਏ ਨੇ ਜਿਨ੍ਹਾਂ ਦੀ ਜ਼ਿੰਦਗੀ ਵੀ ਕਿਸ ਤਰ੍ਹਾਂ ਦੀ ਹੋਵੇਗੀ ਆਪਾਂ ਆਪ ਹੀ ਸਮਝ ਸਕਦੇ ਹਾਂ ਕਿ ਮਾਤਾ ਪਿਤਾ ਤੋਂ ਬਿਨਾਂ ਇੱਕ ਬੱਚੇ ਦੀ ਕੀ ਜ਼ਿੰਦਗੀ ਹੁੰਦੀ ਹੈ। ਕਹਿੰਦੇ ਨੇ ਘਰ ਦੇ ਵਿੱਚੋਂ ਇੱਕ ਜਣਾ ਚਲੇ ਜਾਵੇ, ਉਹਦੇ ਨਾਲ ਹੀ ਘਾਟਾ ਪੂਰਾ ਨਹੀਂ ਹੁੰਦਾ। ਉਸ ਛੋਟੀ ਜਿਹੀ ਬੱਚੀ ਨੇ ਤਾਂ ਆਪਣੇ ਮਾਂ ਬਾਪ ਨੂੰ, ਇੱਕ ਭੈਣ ਜਾਂ ਭਰਾ ਨੂੰ ਖੋ ਦਿੱਤਾ ਸੋ ਕਿਸੇ ਦੀ ਗਲਤੀ ਦੇ ਕਰਕੇ। ਸੋ ਆਓ ਦੇਖੋ ਇਹ ਦੁਰਘਟਨਾ ਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਤੇ ਜ਼ਰੂਰ ਇਸ ਤੋਂ ਕੁਝ ਸਿੱਖਣਾ, ਅਤੇ ਤੁਹਾਨੂੰ ਇਸ ਦੁਰਘਟਨਾ ਦੇ ਵਿੱਚ ਕਿਸ ਦੀ ਗਲਤੀ ਲੱਗਦੀ ਹੈ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ, ਸ਼ਾਇਦ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ 'ਤੇ ਇਸ ਦੁਰਘਟਨਾ ਦਾ ਅਸਰ ਪਵੇ ਅਤੇ ਉਹ ਡਰਾਈਵਿੰਗ ਧਿਆਨ ਦੇ ਨਾਲ ਕਰੇ। ਦੇਖੋ ਜੀ ਇਹ ਵੀਡੀਓ।
ਸਤਿਗੁਰ ਰਖਵਾਲਾ ਹੋਆ।
ਮੇਰਾ ਸਤਿਗੁਰ ਰਖਵਾਲਾ ਹੋਆ। ਕਰ ਕਿਰਪਾ ਪ੍ਰਭ ਹਾਥ ਦੇ ਰਾਖੀਆ। ਨੀਂਦ ਨਾ ਆਵੇ। ਮੈਂ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ। ਮੈਂ ਬਿਨ ਗੁਰ ਦੇਖੇ ਮੈਂ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ। ਮੇਰੇ ਮਨ ਤਨ ਵੇਦਨ, ਮੇਰੇ ਮਨ ਤਨ ਵੇਦਨ, ਗੁਰ ਬਿਰਹੁ ਨ ਪਾਵੈ। ਮੇਰਾ ਪਿਆਰਾ ਪ੍ਰੀਤਮ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਮੇਰਾ ਮਾਤ ਪਿਤਾ ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਕਰ ਕਿਰਪਾ।
ਪ੍ਰਭ ਹਾਥ ਦੇ ਰਾਖੀਆ। ਧਰ ਕਿਰਪਾ ਪ੍ਰਭ ਹਾਥ ਦੇ ਰਾਖੀਆ, ਹਰ ਗੋਬਿੰਦ ਨਵਾਂ ਨੀਰੋ, ਹਰ ਗੋਬਿੰਦ ਨਵਾਂ ਨੀਰੋ। ਮੇਰਾ ਸਤਿਗੁਰ ਰਖਵਾਲਾ ਹੋਆ। ਨੀਂਦ ਨਾ ਆਵੈ, ਮੈਂ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ, ਮੈਂ ਬਿਨ ਗੁਰ ਦੇਖੇ ਮੈਂ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ। ਮੇਰੇ ਮਨ ਤਨ ਵੇਦਨ, ਮੇਰੇ ਮਨ ਤਨ ਵੇਦਨ, ਗੁਰ ਬਿਰਹੁ ਨ ਗਾਵੈ। ਮੇਰਾ ਪਿਆਰਾ ਪ੍ਰੀਤਮ ਗੁਰ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਮੇਰਾ ਮਾਤ ਪਿਤਾ ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ ਸਤਿਗੁਰ ਰਖਵਾਲਾ ਹੋਆ। ਧਰ ਕਿਰਪਾ ਪ੍ਰਭ ਹਾਥ ਦੇ ਰਾਖੀਆ।
ਨੀਂਦ ਨਾ ਆਵਾਂ। ਮੈਂ।